ਮੇਰਾ ਨਾਮ ਮੁਹੰਮਦ ਅਰਸ਼ਦ, ਸਾਡੀ ਸਰੀਏ ਸੀਮੈਂਟ ਦੇ Golden Iron and Cement Store ਦੀ ਦੁਕਾਨ ਹੈ। ਇਹ ਨੈਸ਼ਨਲ ਹਾਈਵੇ ਦੇ ਵਿੱਚ, ਰੋਡ ਦੇ ਵਿੱਚ ਬਿਲਡਿੰਗ ਆ ਰਹੀ ਹੈ। ਸਾਨੂੰ ਇਹਦਾ ਗੌਰਮੈਂਟ ਵੱਲੋਂ ਬਹੁਤ ਜ਼ਿਆਦਾ ਘੱਟ ਮੁਆਵਜ਼ਾ ਦਿੱਤਾ ਜਾਂਦਾ।
ਕਿੰਨਾ ਮੁਆਵਜ਼ਾ ਦੇ ਰਹੇ ਨੇ?
ਸਾਡੀ ਬਿਲਡਿੰਗ ਦਾ ਬਾਰਾਂ ਲੱਖ ਤਿਰਾਸੀ ਹਜ਼ਾਰ ਰੁਪਈਆ ਨੇ ਟੋਟਲ ਅਮਾਉਂਟ ਬਣਾਈ ਆ।
ਇਹ ਰੇਟ ਐਗਰੀਕਲਚਰ ਦਾ?
ਇਹ ਐਗਰੀਕਲਚਰ ਦੇ ਟੋਟਲੀ ਪੈਸੇ ਦੇ ਰਹੇ ਨੇ, ਕਮਰਸ਼ੀਅਲ ਦਾ ਕੋਈ ਕੋਈ ਪੈਸਾ ਨਹੀਂ ਦੇ ਰਿਹਾ।
ਅੱਛਾ, ਤੁ- ਤੁਹਾਡੀ ਕੀ ਮੰਗ ਆ?
ਸਾਡੀ ਮੰਗ ਆ ਸਾਨੂੰ ਸਹੀ ਤਰੀਕੇ ਨਾਲ ਸਹੀ ਜਿਹੜਾ ਸਾਡਾ ਬਣਦਾ ਮੁਆਵਜ਼ਾ ਉਹ ਦਿੱਤਾ ਜਾਵੇ।
ਕਮਰਸ਼ੀਅਲ ਵਾਲਾ।
ਕਮਰਸ਼ੀਅਲ ਵਾਲਾ ਮੁਆਵਜ਼ਾ ਦਿੱਤਾ ਜਾਵੇ ਸਾਨੂੰ।
ਮੇਰਾ ਨਾਮ ਜੀ ਮੁਹੰਮਦ ਹਲੀਮ ਹੈ ਜੀ, ਏ ਆਰ ਇੰਡਸਟਰੀ ਦਾ ਮਾਲਕ ਹਾਂ ਜੀ ਮੈਂ। ਮੇਰੀ ਇਹ ਜਗ੍ਹਾ ਦਿੱਲੀ ਅੰਮ੍ਰਿਤਸਰ ਕਟਰਾ ਆ ਗਈ ਜੀ ਔਰ ਮੈਨੂੰ ਇਸ ਦਾ ਮੁਆਵਜ਼ਾ ਜੋ ਦਿੱਤਾ ਜਾ ਰਿਹਾ ਉਹ ਖੇਤੀਬਾੜੀ ਦਾ ਦਿੱਤਾ ਜਾ ਰਿਹਾ ਜੀ, ਜਦ ਕਿ ਮੇਰੀ ਜਗ੍ਹਾ ਇਹ ਕਮਰਸ਼ੀਅਲ ਆ ਔਰ ਆਪ ਨੂੰ ਵੀ ਦਿਖ ਰਿਹਾ ਜੀ। ਤੇ ਦੂਸਰਾ ਕੀ ਸੀਗਾ ਕਿ ਨਾ ਜੀ, ਰੀਹੈਬਿਲਿਟੇਸ਼ਨ ਔਰ ਰੀਸੈਟਲਮੈਂਟ ਦੇ ਤਹਿਤ ਮੈਨੂੰ ਨਾ ਦੂਜੀ ਜਗ੍ਹਾ ਤੇ ਇਹਨਾਂ ਨੇ ਕਨੈਕਸ਼ਨ ਕਰਵਾ ਕੇ ਦੇਣਾ ਸੀ ਔਰ ਸੈਟਿੰਗ ਕਰਵਾ ਕੇ ਦੇਣੀ ਸੀ, ਸੀਐਲਯੂ ਪ੍ਰੋਵਾਈਡ ਕਰਵਾ ਕੇ ਦੇਣੀ ਸੀ ਔਰ ਮੈਨੂੰ ਕੁਝ ਨਹੀਂ ਦਿੱਤਾ ਜਾ ਰਿਹਾ ਫਿਲਹਾਲ। ਨਾ ਮੈਨੂੰ ਕਮਰਸ਼ੀਅਲ ਦਾ ਮੁਆਵਜ਼ਾ ਮਿਲ ਰਿਹਾ, ਕਹਿੰਦੇ ਨੇ ਖੇਤੀਬਾੜੀ ਦਾ ਦਿੱਤਾ ਜਾਊਗਾ, ਕੇਸ ਲਗਾ ਲਓ। ਕੇਸ ਲਗਾਏ ਨੂੰ ਸਾਨੂੰ ਦੋ ਸਾਲ ਹੋ ਗਏ, ਸਾਡੀ ਕੋਈ ਸੁਣਵਾਈ ਨਹੀਂ ਹੋਈ ਹੈਗੀ ਜੀ, ਜਦ ਕਿ ਇਹ ਕਹਿ ਰਹੇ ਸੀ ਵੀ ਛੇ ਮਹੀਨੇ ਦੇ ਅੰਦਰ ਅੰਦਰ ਸੁਣਵਾਈ ਕੀਤੀ ਜਾਊਗੀ। ਸਾਡੀ ਕੋਈ ਸੁਣਵਾਈ ਨਹੀਂ ਹੋ ਰਹੀ, ਸਰਾਸਰ ਸਾਡੇ ਨਾਲ ਧੱਕਾ ਕੀਤਾ ਜਾ ਰਿਹਾ। ਇੱਥੇ ਤੱਕ ਕਿ ਸਾਡੇ ਲਈ ਖਬਰ ਆਈ ਆ ਕਿ ਚਾਰ ਪੰਜ ਦਿਨ ਦੇ ਅੰਦਰ ਅੰਦਰ ਤੁਹਾਤੋਂ ਕਬਜ਼ਾ ਲਿਆ ਜਾਊਗਾ। ਨਾ ਤਾਂ ਸਾਨੂੰ ਕਨੈਕਸ਼ਨ ਪ੍ਰੋਵਾਈਡ ਕੀਤਾ ਜਾ ਰਿਹਾ ਔਰ ਨਾ ਸਾਨੂੰ ਸੀਐਲਯੂ ਦਿੱਤੀ ਜਾ ਰਹੀ ਹੈ ਨਈ ਨਈ ਜਗ੍ਹਾ ਦੀ, ਜਿੱਥੇ ਅਸੀਂ ਨਵਾਂ ਬਿਲਡਿੰਗ ਬਣਾਈ ਆ। ਨਾ ਸਾਨੂੰ ਉਹਦੀ ਸੀਐਲਯੂ ਲੈ ਕੇ ਦਿੱਤੀ ਜਾ ਰਹੀ ਆ, ਨਾ ਸਾਨੂੰ ਇਹਦੇ ਕਮਰਸ਼ੀਅਲ ਦੇ ਪੈਸੇ ਦਿੱਤੇ ਜਾ ਰਹੇ ਨੇ ਜੀ। ਸਾਡੀ ਸਰਕਾਰ ਨੂੰ ਇਹੀ ਡਿਮਾਂਡ ਆਈ ਕਿ ਸਾਡੀਆਂ ਤਿੰਨ ਮੰਗਾਂ ਨੇ ਜੋ ਜੋ ਕਿ ਬਿਲਕੁਲ ਜਾਇਜ਼ ਨੇ, ਸਾਡੀਆਂ ਪੂਰੀਆਂ ਕੀਤੀਆਂ ਜਾਣ।
ਤੁਸ- ਤੁਸੀਂ ਕੀ ਮੰਗ ਕਰ
ਅਸੀਂ ਆਪਣੇ ਆਪ ਕਬਜ਼ਾ ਛੱਡਣ ਲਈ ਤਿਆਰ ਹਾਂ ਜੀ। ਸਰਕਾਰ ਨੂੰ ਇਹੀ ਅਪੀਲ ਕਰਦੇ ਹਾਂ, ਸਾਡੀਆਂ ਮੰਗਾਂ ਪੂਰੀਆਂ ਕੀਤੀਆਂ, ਅਸੀਂ ਦੂਸਰੇ ਦਿਨ ਅਸੀਂ ਸਮਾਨ ਚੱਕ ਕੇ ਆਪਦਾ ਸ਼ਿਫਟ ਕਰ ਲਾਂਗੇ।
ਕੋਈ ਮਸ਼ੀਨਰੀ ਵਗੈਰਾ ਜੋ ਵੀ ਹੈਗਾ ਜਿਹੜਾ ਕੱਲ੍ਹ ਇਹਨਾਂ ਨੇ ਮਤਲਬ ਐਸਡੀਐਮ ਸਾਹਿਬ ਮੈਡਮ ਨੇ ਇਹਦਾ ਲੋਕ ਲਾ ਕੇ ਗਏ ਸੀ। ਅਸੀਂ ਸਾਡੇ ਦਾ ਲੋਕ ਉਹਨਾਂ ਨੇ ਖੋਲ੍ਹ ਲਿਆ ਵੀ ਇਹਨੂੰ ਮਸ਼ੀਨਰੀ ਖੋਲ੍ਹਣੀ ਬਸ ਇੰਨਾ ਹੀ ਹੈ।
ਤੁਹਾਡਾ ਕੀ ਨਾਮ ਹੈ ਤੇ ਕਿਹੜੇ ਡਿਪਾਰਟਮੈਂਟ ਚੋਂ?
ਪੀ ਡਬਲਯੂ ਚ, ਪੀ ਡਬਲਯੂ ਚ।
ਕੀ ਪੋਸਟ ਤੇ?
S D O H.
S D O?
S D O P W D and.
Sir, ਤੁਸੀਂ ਡਿਊਟੀ ਮੈਜਿਸਟਰੇਟ ਹੋ, ਤੁਹਾਡੇ ਕੋਲ ਕੋਈ ਜਿਵੇਂ ਇਹ ਗੱਲ ਕਹਿ ਰਹੇ ਸੋ ਇਹ ਅਵਾਰਡ ਵਾਲੀ ਗੱਲਾਂ ਤੁਹਾਡੇ ਕੋਲ ਹੈਗੀਆਂ ਕੁਛ?
ਮੈਨੂੰ ਤਾਂ ਜਿਹੜਾ ਆ ਪ੍ਰਾਪਤ ਕਰਾਇਆ ਜੀ ਇਹਨਾਂ ਨੇ ਐਸਡੀਐਮ ਦਫ਼ਤਰ ਵਾਲਿਆਂ ਨੇ, ਉਹ ਮੇਰੇ ਕੋਲ ਹੈਗਾ, ਉਹ ਤੁਹਾਨੂੰ ਮੈਂ ਭੇਜ ਦਿੰਦਾ।
ਕੀ ਨਾਮ ਹੈ ਸਰ ਤੁਹਾਡਾ?
ਬਲਰਾਜ ਸਿੰਘ।
ਨਹੀਂ, ਉਹਦੇ 'ਚ ਅਵਾਰਡ ਜਿਹੜਾ ਖੇਤੀਬਾੜੀ ਦਾ, ਦੂਜਾ ਅਵਾਰਡ ਹੈ।
ਇਹ ਤਾਂ ਉਹ ਇਹਦੇ ਬਾਰੇ ਮੈਨੂੰ ਨਹੀਂ ਕੋਈ, ਮੇਰੀ ਡਿਊਟੀ ਮੈਜਿਸਟਰੇਟ ਡਿਊਟੀ ਲੱਗੀ ਆ, ਮੈਨੂੰ ਅਵਾਰਡ ਬਾਰੇ ਹੈ ਉਹ ਤਾਂ ਐਸਡੀਐਮ ਸਾਹਿਬ ਜਾਂ ਉੱਥੋਂ ਉਹ ਦੱਸ ਸਕਦੇ ਨੇ ਉਹਨਾਂ ਸੰਬੰਧ ਵਿੱਚ ਕਿਹੜਾ ਅਵਾਰਡ ਹੋਇਆ।